ਘਰਾਂ ਦੇ ਨਾਲ ਰਿਲੇਟਡ ਤੁਸੀਂ ਇਸ ਵਾਰੀ ਕਿਹੜੀ-ਕਿਹੜੀਆਂ ਖਬਰਾਂ ਦਰਸ਼ਕਾਂ ਦੇ ਨਾਲ ਸਾਂਝੀਆਂ ਕਰੋਗੇ?
ਪੁਰਾਣੇ ਮੁਖੀਆਂ ਦੇ ਵਿੱਚੋਂ, ਪੁਰਾਣੇ ਬਾਨੀਆਂ ਦੇ ਵਿੱਚੋਂ ਸਾਡੇ ਮੈਂਬਰ ਟਰਸਟੀ ਜਿਹੜੇ ਗੁਰਦੁਆਰਿਆਂ ਦੇ ਰਹੇ, ਸਰਦਾਰ ਅਜੈਬ ਸਿੰਘ ਜੀ ਸਿੱਧੂ 5 ਤਰੀਕ ਨੂੰ ਅਕਾਲ ਚਲਾਣਾ ਕਰ ਗਏ।
Australia ਖੇਡਾਂ ਦੇ ਵਿੱਚ ਬੜਾ ਮੋਹਰੀ ਦੇਸ਼ ਮੰਨਿਆ ਜਾਂਦਾ ਹੈ, ਤਾਂ ਉੱਥੇ ਜਾ ਕੇ ਸਾਡੇ ਪੰਜਾਬੀਆਂ ਨੇ ਵੀ ਬਹੁਤ ਸਾਰੀਆਂ ਮੱਲਾਂ ਮਾਰੀਆਂ ਨੇ ਤੇ ਹੁਣ ਪੰਜਾਬੀਆਂ ਵੱਲੋਂ ਕਿੱਥੇ-ਕਿੱਥੇ ਟੂਰਨਾਮੈਂਟ ਜਾਂ ਫਿਰ ਖੇਡ ਮੇਲੇ ਕਰਵਾਏ ਜਾ ਰਹੇ ਨੇ?
ਇੰਟਰਨੈਸ਼ਨਲ ਕਬੱਡੀ ਕੱਪ ਕਰਵਾ ਰਹੇ ਨੇ ਸਰ ਕੁਲਦੀਪ ਸਿੰਘ ਬਾਸੀ। 20 ਅਕਤੂਬਰ ਨੂੰ 6 ਕੰਟਰੀਆਂ ਤੋਂ ਕਬੱਡੀ ਦਾ ਵਰਲਡ ਕੱਪ ਹੋਣ ਜਾ ਰਿਹਾ ਮੈਲਬਨ ਦੇ ਵਿੱਚ।
ਤੇ ਹੁਣ ਅਸੀਂ ਕਰਾਂਗੇ ਉਸ ਖਬਰ ਦਾ ਜ਼ਿਕਰ ਜਿਸ ਦਾ ਅਕਸਰ ਹੁੰਦਾ ਹੈ ਦਰਸ਼ਕਾਂ ਨੂੰ ਇੰਤਜ਼ਾਰ ਕਿ ਆਖਿਰਕਾਰ ਕਰਨੈਲ ਸਿੰਘ ਜੀ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਕਿਹੜੀ ਖਬਰ ਲੈ ਕੇ ਆਏ ਨੇ।
ਹਾਂਜੀ, ਆਪਾਂ ਤੁਹਾਨੂੰ ਦੱਸਿਆ ਸੀਗਾ ਸਟੂਡੈਂਟ ਵਾਲੀ 'ਚ ਵੀ ਉਸੇ ਤਰ੍ਹਾਂ ਦਾ ਇਹੀ ਆ ਵੀ ਜੇ ਇਹਨਾਂ ਦਾ visa ਇਹਨਾਂ ਨੇ ਕੀਤੇ ਆ ਵੀ ਜਿਹੜੀ ਚੇਂਜ ਆ 482 ਤੇ ਟੈਂਪਰੇਰੀ visa 190, ਹੋਰ ਕਈ ਵੀਜ਼ੇ ਆ ਜਿਨ੍ਹਾਂ ਦਾ ਅੱਗੇ 3 ਸਾਲ ਹੁੰਦਾ ਸੀ, 2 ਸਾਲ ਕਰ ਦਿੱਤਾ, ਉਹ ਤੋਂ ਬਾਅਦ ਪਰਮਾਨੈਂਟ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ Australia ਡਾਇਰੀ। ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ Australia ਦੇ ਚੱਪੇ ਚੱਪੇ ਤੇ, ਜਾਣਕਾਰੀ ਕਰਦੇ ਹਾਂ ਉੱਥੋਂ ਦੀ ਇਕੱਠੀ ਕੀ ਕੀ ਕੁਛ ਚੱਲ ਰਿਹਾ ਖਾਸ Australia ਦੇ ਵਿੱਚ, ਤੇ ਨਾਲ ਤੁਹਾਨੂੰ ਦੱਸਦੇ ਹਾਂ ਕਿ ਕਿੱਥੇ ਕਿੱਥੇ ਹੋ ਰਹੇ ਨੇ ਧਾਰਮਿਕ ਸਮਾਗਮ, ਕਿੱਥੇ ਹੋ ਰਹੇ ਨੇ ਖੇਡ ਮੇਲੇ ਤੇ ਕਿੱਥੇ ਹੋ ਰਹੇ ਨੇ ਟੂਰਨਾਮੈਂਟ। ਸਾਰੀਆਂ ਹੀ ਖਬਰਾਂ ਤੇ ਸਾਡੇ ਨਾਲ ਬਣਦੇ ਨੇ ਕਰਨੈਲ ਸਿੰਘ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਕਰਨੈਲ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ।
ਜੀ ਕਰਨੈਲ ਸਿੰਘ ਜੀ, ਪ੍ਰੋਗਰਾਮ ਦੀ ਸ਼ੁਰੂਆਤ ਆਪਾਂ ਕਰਦੇ ਹੁੰਦੇ ਹਾਂ weather ਤੋਂ, ਤਾਂ ਜੇ weather ਦੀ ਗੱਲ ਕੀਤੀ ਜਾਵੇ ਤਾਂ Australia ਦਾ weather ਕਿਸ ਹਿਸਾਬ ਦਾ ਚੱਲ ਰਿਹਾ ਹੈ?
ਹਾਂਜੀ, ਥੋੜੀ ਚੇਂਜ ਆ ਰਹੀ ਆ ਜੀ, ਕੁਛ ਠੰਡ ਘਟੀ ਆ। ਜਿਹੜਾ ਮਿਨੀਮਮ ਟੈਂਪਰੇਚਰ ਸਿਡਨੀ ਦਾ, ਖਾਸ ਕਰਕੇ ਨਿਊ ਸਾਊਥ ਵੇਲਸ ਦਾ, 7-8 ਤੋਂ ਲੈ ਕੇ ਮਿਨੀਮਮ ਮੈਕਸੀਮਮ 19-20 ਜੀ, ਥੋੜਾ ਫਰਕ ਪਿਆ ਜਾ ਰਿਹਾ। ਜਿੱਦਾਂ ਆਪਣੇ ਲੋਹੜੀ ਤੋਂ ਬਾਅਦ ਫਰਵਰੀ ਚ ਹੁੰਦਾ ਹੁੰਦਾ, ਸੇਮ ਆ ਜੀ ਸਾਰੇ ਕਿਤੇ। ਕੁਛ ਇੱਕ ਇਲਾਕਿਆਂ 'ਚ ਹੱਲੇ ਵੀ ਠੰਡ ਪੈਣ ਦੀ ਸੰਭਾਵਨਾ ਹੈ, ਜਿੱਦਾਂ ਵਿਕਟੋਰੀਆ ਕਾਫੀ ਵੱਡਾ ਹੋਣ ਕਰਕੇ ਹਾਰਡ ਟੂ ਸੇ ਸਾਰੇ ਪ੍ਰੋਗਰਾਮ 'ਚ ਐਕਸਪਲੇਨ ਕਰਨਾ, ਪਰ ਫੇਰ ਵੀ ਅਸੀਂ ਇਹਦੇ ਆਪੋਜ਼ਿਟ ਹੁਣ ਚੇਂਜ ਆ ਰਹੀ ਆ।
ਜੀ, ਇਸ ਤੋਂ ਬਾਅਦ ਰੁਖ ਕਰਾਂਗੇ ਗੁਰੂ ਘਰਾਂ ਦੀ ਵੱਲ। ਗੁਰੂ ਘਰਾਂ ਦੇ ਨਾਲ ਰਿਲੇਟਡ ਤੁਸੀਂ ਇਸ ਵਾਰੀ ਕਿਹੜੀ-ਕਿਹੜੀਆਂ ਖਬਰਾਂ ਦਰਸ਼ਕਾਂ ਦੇ ਨਾਲ ਸਾਂਝੀਆਂ ਕਰੋਗੇ?
ਦੇਖੋ, ਸਭ ਤੋਂ ਵੱਡੀ ਤਾਂ ਪਹਿਲਾਂ ਗੱਲ ਇਹ ਆ ਵੀ ਜਿੱਦਾਂ ਸਦਰਨ ਹੈਮਸਫੀਅਰ ਦੇ ਵਿੱਚ, Australia ਦੇ ਵਿੱਚ ਆਸਟ੍ਰੇਲੀਅਨ Sikh ਐਸੋਸੀਏਸ਼ਨ ਵੱਡੀ ਸੰਸਥਾ ਆ। ਗੁਰਦੁਆਰਾ ਗਲੈਨਵੁੱਡ, ਜਿਨ੍ਹਾਂ ਦਾ ਨਾਂ Sikh ਸੈਂਟਰ ਐਕਚੁਅਲੀ ਚੱਲਦਾ, ਉਸ ਵੇਲੇ ਤੋਂ ਪੁਰਾਣੇ ਮੁਖੀਆਂ ਦੇ ਵਿੱਚੋਂ, ਪੁਰਾਣੇ ਬਾਨੀਆਂ ਦੇ ਵਿੱਚੋਂ ਸਾਡੇ ਮੈਂਬਰ ਟਰਸਟੀ ਜਿਹੜੇ ਗੁਰਦੁਆਰਿਆਂ ਦੇ ਰਹੇ, ਸਰਦਾਰ ਅਜੈਬ ਸਿੰਘ ਜੀ ਸਿੱਧੂ 5 ਤਰੀਕ ਨੂੰ ਅਕਾਲ ਚਲਾਣਾ ਕਰ ਗਏ। ਸਾਰੀ ਕਮਿਊਨਿਟੀ ਨੇ ਗਹਿਰਾ ਦੁੱਖ ਪ੍ਰਗਟਾਇਆ ਤੇ ਉਹਨਾਂ ਦੇ ਸਾਕ ਸੰਬੰਧੀਆਂ ਸਾਰਿਆਂ ਨਾਲ ਦੁੱਖ ਸਾਂਝਾ ਕੀਤਾ ਤੇ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਤੇ ਰਾਗੀ ਸਿੰਘਾਂ ਨੇ ਕੀਰਤਨ ਕੀਤਾ। ਸਰਦਾਰ ਇੰਦਰਜੀਤ ਸਿੰਘ ਬੰਗਲਾ ਸਾਹਿਬ ਵਾਲਿਆਂ ਦੇ ਹਜ਼ੂਰੀ ਰਾਗੀ ਨੇ ਰਸ ਭਿੰਨਾ ਕਰਕੇ ਉਹਨਾਂ ਨੂੰ ਯਾਦ ਕੀਤਾ ਤੇ ਗੁਰੂ ਸਾਹਿਬ ਅੱਗੇ ਅਰਦਾਸਾਂ ਕੀਤੀਆਂ ਕਿ ਉਹਨਾਂ ਨੂੰ ਉਹਨਾਂ ਦੀ ਆਤਮਾ ਸ਼ਾਂਤੀ ਬਖਸ਼ੇ ਤੇ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਉਹਨਾਂ ਨੇ ਨਵਦੀਪ ਦੇਖੋ, ਪੁਰਾਣੇ ਜਿੰਨੇ ਵੀ ਸਾਡੇ ਸੀਗੇ, ਇਹ ਹਾਰੀ ਸਾਰੀ ਦੀ ਗੱਲ ਨਹੀਂ ਹੁੰਦੀ। ਦੇਖਿਆ ਜਾਵੇ ਤਾਂ ਜਿੱਦਾਂ ਤੋੜਨ ਵਾਲੀਆਂ ਆਪਣੇ ਆਪਣੇ ਨਾਂ ਤੇ ਸੰਸਥਾਵਾਂ ਬਣਾਉਣੀਆਂ, ਆਪਣੇ ਨਾਂ ਚਮਕਾਉਣੇ ਵੱਖਰਾ ਹੁੰਦਾ, ਪਰ ਉਹਨਾਂ ਦੀ ਇੱਕ ਇਹ ਬਹੁਤ ਥਿੰਕਿੰਗ, ਜਿਹਨੂੰ ਆਪਾਂ ਥਿੰਕ ਟੈਂਕ ਕਹਿੰਦੇ ਹੁੰਦੇ ਆ ਕੌਮ ਦੇ, ਉਹਨਾਂ ਦੇ ਵਿੱਚੋਂ ਸੀਗੇ ਵੀ ਉਹਨਾਂ ਨੇ ਪਹਿਲਾਂ ਇਹ Sikh ਕਲੱਬ ਹੁੰਦਾ ਸੀਗਾ ਇੱਥੇ ਜਗ੍ਹਾ ਜਿਹਨਾਂ ਤੇ ਲਈ, ਜਿਹੜੇ ਪੁਰਾਣੇ ਸਾਡੇ ਸਾਇੰਟਿਸਟ ਆਏ, ਇਹ ਪ੍ਰੋਜੈਕਟ ਇੰਜੀਨੀਅਰ ਸੀਗੇ ਆਪ ਹੀ, ਤੇ ਬਾਹਰੋਂ ਵੀ ਸਟੱਡੀ ਕੀਤੀ ਇੰਗਲੈਂਡ ਤੋਂ। ਇੱਦਾਂ ਹੀ ਉਹਨਾਂ ਦੇ ਨਾਲ ਦਿਆਂ ਨੇ ਹੋਰ ਵੀ ਸਾਰੇ ਦੱਸਿਆ, ਜਿੱਦਾਂ 92 ਤੋਂ ਮੈਂ ਵੀ ਜਾਣਦਾ ਉਹਨਾਂ ਦੀ ਸੇਵਾ ਨੂੰ ਦੇਖਦੇ ਹਾਂ ਵੀ ਉਹਨਾਂ ਨੇ ਆਪਣਾ ਜਿਹੜਾ Sikh ਸੈਂਟਰ ਨਾਂ ਦੀ ਸੰਸਥਾ ਸੀ ਉਹਨੂੰ ਉਹਦੇ ਵਿੱਚ ਮਰਜ ਕਰਕੇ ਏਕਤਾ ਦਾ ਸੰਦੇਸ਼ ਸਾਰਿਆਂ ਨੂੰ ਦਿੱਤਾ। ਇਹ ਇੱਕ ਵੱਡੀ ਗੱਲ ਸੀਗੀ। ਹੁਣ ਤੁਸੀਂ ਦੇਖ ਸਕਦੇ ਆ ਸਾਰੇ ਪ੍ਰਧਾਨ ਵੀ ਬੈਠੇ ਮੌਕੇ ਮੌਕੇ ਤੇ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ, ਸਾਰੇ ਇੱਕ ਦੂਜੇ ਨਾਲ ਕੜੀ ਵਾਈਜ਼ ਇੱਦਾਂ ਹੀ ਚੱਲ ਕੇ ਅੱਗੋਂ ਕਰਦੇ ਆ। ਤੇ ਇਹਨਾਂ ਨੇ ਮੋਰਟਗੇਜ ਉਸ ਵੇਲੇ ਲੋਨ ਲੈਣਾ ਬਹੁਤ ਔਖਾ ਹੁੰਦਾ ਸੀ, ਕਿਉਂਕਿ Australia ਪਹਿਲਾਂ ਅਮੀਰ ਨਹੀਂ ਸੀਗਾ, ਖਾਸ ਕਰਕੇ 80-90 ਦੇ ਵਿੱਚ। ਉਦੋਂ ਉਹਨਾਂ ਨੇ ਆਪਣੇ ਘਰ ਨੂੰ ਗਹਿਣੇ ਰੱਖ ਕੇ ਲੋਨ ਗੁਰੂ ਘਰ ਦੇ ਲਈ ਲਿਆ। ਸੋ ਇਹ ਜਿਹੇ ਸੀਨੀਅਰ ਸਾਡੇ ਪੁਰਖਿਆਂ ਤੇ ਬਹੁਤ ਮਾਣ ਆ ਤੇ ਉਹਨਾਂ ਦਾ ਅੱਗੇ ਪਰਿਵਾਰ ਆ, ਹਰਿੰਦਰ ਕੌਰ ਸਿੱਧੂ ਭੈਣ ਜੀ, ਉਹ ਦਿੱਲੀ ਦੇ ਵਿੱਚ ਆਸਟ੍ਰੇਲੀਅਨ ਹਾਈ ਕਮਿਸ਼ਨਰ ਵੀ ਰਹੇ, ਬਹੁਤ ਵੱਡੇ ਅਹੁਦਿਆਂ ਤੇ। ਉੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਆ ਜਿਹੜਾ ਇੱਕ ਲੇਖਾ ਜੋਖਾ ਹੁੰਦਾ, ਬੈਲੈਂਸ ਸ਼ੀਟ ਹੁੰਦੀ ਆ ਬੱਚਿਆਂ ਦੀ ਤੇ ਕਮਿਊਨਿਟੀ ਦੀ ਤਾਂ ਹੋਰ ਸਾਰਿਆਂ ਦੀ। ਤਰਜੀਤ ਸਿੰਘ ਗੋਸਲ, ਉਹਨਾਂ ਦੀ ਵਾਈਫ ਜੀਤਾ ਭੈਣ ਜੀ, ਉਹਨਾਂ ਦੇ ਸਿਸਟਰ ਸੀਗੇ। ਕਾਫੀ ਸਾਰੇ ਪੁਰਾਣੇ ਬੰਦੇ ਆ, ਗਿਣਤੀ ਦੇ ਬੰਦੇ ਹੁੰਦੇ ਸੀ, ਜਿਨ੍ਹਾਂ ਨੂੰ ਕਿ ਹੁਣ ਬਹੁਤ ਇਹਨਾਂ ਪਰਿਵਾਰਾਂ ਤੇ ਇਹਨਾਂ ਬੰਦਿਆਂ ਤੇ ਪੁਰਖਿਆਂ ਤੇ ਮਾਣ ਆ, ਜਿਨ੍ਹਾਂ ਨੇ ਕਿ ਇਹ ਜੋੜੀ ਰੱਖਿਆ ਸਾਰਿਆਂ ਨੂੰ, ਇੱਕ ਇਕੱਠੇ ਰੱਖਿਆ, ਜਿਹੜੀ ਕਿ ਸੰਸਥਾ ਇਸ ਵੇਲੇ ਬਹੁਤ ਹੀ ਵੱਡੀ ਹੋ ਚੁੱਕੀ। ਦੂਜੀ ਗੱਲ ਨਵਦੀਪ, ਇੱਕ ਹੋਰ ਹੀ ਇਸੇ ਤਰ੍ਹਾਂ ਸਿੱਖੀ ਦੇ ਵਿੱਚ ਪ੍ਰਣਾਏ ਹੋਏ ਸਾਰ ਕੁਲਵੀਰ ਸਿੰਘ ਜੀ ਮਲਹੋਤਰਾ ਜੀ ਵੀ ਉਸੇ ਦਿਨ ਚੜ੍ਹਾਈ ਕਰ ਗਏ। ਉਹਨਾਂ ਦਾ ਅਖੰਡ ਪਾਠ ਅੱਜ ਰੱਖ ਦਿੱਤਾ ਗਿਆ ਹੈ ਤੇ ਸੰਡੇ ਨੂੰ ਭੋਗ ਪਊਗਾ ਰਿਵਸਬੀ ਗੁਰਦੁਆਰਾ ਸਾਹਿਬ। ਉਹ ਵੀ ਇੱਕ ਚੱਲਦੀ ਫਿਰਦੀ ਸ਼ਖਸੀਅਤ ਸੀਗੇ ਜਿਨ੍ਹਾਂ ਨੇ ਕਿ ਆਪਣੇ ਮੁਖੀ ਸਭ ਤੋਂ ਪਹਿਲੇ ਕੀਰਤਨੀਏ ਰਾਗੀ ਹੀਰਾ ਸਿੰਘ ਉਹਨਾਂ ਦੀ ਯਾਦ ਦੇ ਵਿੱਚ ਕੰਪੀਟੀਸ਼ਨ ਸ਼ੁਰੂ ਕਰਵਾਇਆ ਹੋਇਆ ਸਕੂਲ ਕੀਰਤਨ ਦਾ ਬੱਚਿਆਂ ਦਾ, ਜਿਹਦੇ ਵਿੱਚ ਕਿ 200-250 ਤੋਂ ਉੱਪਰ ਬੱਚੇ ਸਟੂਡੈਂਟ ਇੰਨਾ ਵਧੀਆ ਇੰਨਾ ਵਧੀਆ ਰਾਗਾਂ 'ਚ ਕੀਰਤਨ ਕਰਦੇ ਆ ਵੀ ਜਿਹੜੇ ਉਹਨਾਂ ਲਈ ਜੱਜ ਲੱਭਣੇ ਵੀ ਔਖੇ ਹੋਏ ਆ। ਦੇਖੋ Australia ਦੀ ਧਰਤੀ ਦੇ ਉੱਤੇ ਸਿੱਖੀ ਦੀ ਪ੍ਰਫੁੱਲਤਾ ਕਿੰਨੀ ਵਧੀਆ ਤਰੀਕੇ ਨਾਲ ਹੁੰਦੀ ਆ ਤੇ ਉਹ ਵੀ ਉਹਨਾਂ ਨੂੰ ਵੀ ਜਿਨ੍ਹਾਂ ਨੇ ਵੀ ਸ਼ਰਧਾ ਦੇ ਫੁੱਲ ਭੇਟ ਕਰਨੇ ਹੋਣ ਤਾਂ ਉਹ ਸੰਡੇ ਨੂੰ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਰਿਵਜ਼ਬੀ ਵਿਖੇ ਪਹੁੰਚ ਕੇ ਉਹ ਆਪਣੀ ਅਰਦਾਸ ਦੇ ਵਿੱਚ ਸ਼ਾਮਲ ਹੋ ਸਕਦੇ ਆ। ਬੇਨਤੀ ਆ।
ਜੀ, ਇਸ ਦੇ ਨਾਲ ਹੀ ਅਸੀਂ ਵਧਾਂਗੇ ਖੇਡਾਂ ਦੇ ਵੱਲ, ਕਿਉਂਕਿ Australia ਖੇਡਾਂ ਦੇ ਵਿੱਚ ਬੜਾ ਮੋਹਰੀ ਦੇਸ਼ ਮੰਨਿਆ ਜਾਂਦਾ ਹੈ, ਤਾਂ ਉੱਥੇ ਜਾ ਕੇ ਸਾਡੇ ਪੰਜਾਬੀਆਂ ਨੇ ਵੀ ਬਹੁਤ ਸਾਰੀਆਂ ਮੱਲਾਂ ਮਾਰੀਆਂ ਨੇ ਤੇ ਹੁਣ ਪੰਜਾਬੀਆਂ ਵੱਲੋਂ ਕਿੱਥੇ-ਕਿੱਥੇ ਟੂਰਨਾਮੈਂਟ ਜਾਂ ਫਿਰ ਖੇਡ ਮੇਲੇ ਕਰਵਾਏ ਜਾ ਰਹੇ ਨੇ?
ਦੇਖੋ, ਇਹ ਪ੍ਰਤੱਖ ਨੂੰ ਪ੍ਰਮਾਣ ਦੀ ਗੱਲ ਆ। ਹੁਣ ਤਾਂ ਓਲੰਪਿਕ ਦੇ ਵਿੱਚ ਦੇਖ ਲਓ, Australia ਦੀ ਆਬਾਦੀ ਨਵਦੀਪ 2-2.5 ਕਰੋੜ ਹੋਊਗੀ ਤੇ ਇੰਡੀਆ ਦੀ ਆਬਾਦੀ ਹੈਗੀ ਆ ਮੇਰੇ ਖਿਆਲ 142 ਮਿਲੀਅਨ ਕਰੋੜ ਹੋ ਚੁੱਕੀ ਹੋਣੀ, 142 ਕਰੋੜ। ਤੇ ਇਹਨਾਂ ਦਾ ਇੰਡੀਆ ਦਾ ਨੰਬਰ 65ਵਾਂ ਆ। ਉਹਦੇ ਵਿੱਚ ਜੇ ਤੁਸੀਂ ਓਲੰਪਿਕ ਦੀ ਜਿਹੜੀ ਟੈਲੀ ਦੇਖਦੇ ਆ ਬੋਰਡ ਦੀ, 65 ਤੇ ਗੋਲਡ ਤਾਂ ਮੇਰੇ ਖਿਆਲ ਹਾਲੇ ਮਿਲਿਆ ਨਹੀਂ। ਉਮੀਦਾਂ ਸਾਰਿਆਂ ਨੂੰ, ਸਾਰੇ ਚਾਹੁੰਦੇ ਵੀ ਆ, ਪਰ ਅਸੀਂ Australia ਦੀ ਜਿਹੜੀ ਤੁਸੀਂ ਗੱਲ ਕਹੀ ਹੈ, ਇਹ ਪ੍ਰਮੁੱਖਤਾ ਹੈ ਇਹਨਾਂ ਦੀ। ਆਬਾਦੀ ਘੱਟ ਹੋਣ ਦੇ ਬਾਵਜੂਦ ਚਾਈਨਾ ਤੇ ਆਪਣੇ ਅਮਰੀਕਾ ਤੋਂ ਬਾਅਦ ਇਹਨਾਂ ਦਾ ਤੀਜੇ ਨੰਬਰ ਦੇ ਉੱਤੇ ਸਥਾਨ ਆ। ਸੋ ਸਾਡੇ ਪ੍ਰਧਾਨ ਮੰਤਰੀ ਨੇ, ਮਿਸਟਰ ਐਲਬਨੀਜ਼ੀ ਨੇ ਕਿਹਾ ਕਿ ਅਸੀਂ ਵਰਲਡ ਚੈਂਪੀਅਨ ਇੱਕ ਕਿਸਮ ਦੇ, ਜੇ ਅਸੀਂ ਆਬਾਦੀ ਵਾਈਜ਼ ਦੇਖਿਆ ਜਾਵੇ ਤੇ ਔਰ ਪਰ ਗੇਮ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਇਹ ਬਹੁਤ ਹੀ ਆਸਟ੍ਰੇਲੀਅਨਾਂ ਨੂੰ, ਆਸਟ੍ਰੇਲੀਅਨ ਸਿੱਖਾਂ ਨੂੰ ਵੀ, ਪੰਜਾਬੀਆਂ ਨੂੰ ਵੀ, ਸਾਰਿਆਂ ਨੂੰ ਮਾਣ ਦੀ ਗੱਲ ਹੈ। ਇੱਕ ਦੁਨੀਆ ਨੂੰ ਇਦਾਂ ਦਾ ਸੁਨੇਹਾ ਵੀ ਜਾਂਦਾ ਆ ਵੀ ਇੱਥੇ ਦਾ ਵਾਤਾਵਰਨ, ਇੱਥੇ ਦੀਆਂ ਖੁਰਾਕਾਂ, ਬਹੁਤ ਸਾਰੀਆਂ ਗੱਲਾਂ ਜਿਹਨੇ ਆਪਾਂ ਹੁਣ ਇੰਨੇ ਮਿੰਟਾਂ 'ਚ ਡਿਟੇਲ ਦੇ ਵਿੱਚ ਜਾਣਾ ਬਹੁਤ ਮੁਸ਼ਕਲ ਆ ਵੀ ਕਿੱਦਾਂ ਦੇ ਪਲੇਅਰ ਕਿੱਦਾਂ ਆਪਣੇ ਦੇਸ਼ ਦੇ ਲਈ ਜਾਂ ਉਹਨਾਂ ਦੀਆਂ ਖੁਰਾਕਾਂ ਜਾਂ ਬਹੁਤ ਸਾਰੇ ਪੋਰਟਫੋਲੀਓ ਜਿਹੜਾ ਕਿ ਪਰਦੇ ਜ਼ਾਹਰ ਹੁੰਦੇ ਆ ਵੀ ਇਸ ਕਰਕੇ ਦੇਸ਼ਾਂ ਨੂੰ ਕਿਉਂ ਯੂਥ ਆਉਂਦਾ, ਇਹਨਾਂ ਦਾ ਸਿਸਟਮ ਜਾਂ ਖਾਣ ਪੀਣ ਜਾਂ ਐਜੂਕੇਸ਼ਨ ਜਾਂ ਪਲੇਅਰਾਂ ਦੀ ਲੁੱਕ ਆਫਟਰ ਕਰਨ ਦਾ, ਉਹ ਦੁਨੀਆ ਨੂੰ ਹੁਣ ਓਪਨ ਵਰਲਡ ਦਾ ਅੱਖਾਂ ਖੁੱਲੀਆਂ ਸਾਰੇ ਜਗਤ ਦੇ ਵਾਸਤੇ। ਸੋ ਇਸੇ ਦੇ ਨਾਲ ਹੀ ਨਵਦੀਪ, ਆਪਾਂ ਦੱਸ ਦਈਏ ਆਪਣੀ ਵੀ ਕਮਿਊਨਿਟੀ ਦਾ ਇੰਟਰਨੈਸ਼ਨਲ ਕਬੱਡੀ ਕੱਪ ਕਰਵਾ ਰਹੇ ਨੇ ਸਰ ਕੁਲਦੀਪ ਸਿੰਘ ਬਾਸੀ। ਹੁਣ ਤੁਸੀਂ ਇੱਥੇ ਵੀ ਬੜੀ ਮਾਣ ਦੀ ਗੱਲ ਆ, ਲਿੰਕ ਜੁੜ ਜਾਂਦਾ। ਇਹ ਓਲੰਪਿਕ ਦੇ ਹੈੱਡ ਕੋਚ ਰਹੇ ਪਹਿਲਵਾਨਾਂ ਦੇ, ਜਦੋਂ ਲੰਡਨ ਚ, ਇੰਗਲੈਂਡ ਚ ਗੇਮਾਂ ਹੋਈਆਂ, ਤੇ ਉਹਨਾਂ ਵੱਲੋਂ ਸੁਨੇਹੇ ਵੀ ਦੋ ਉਹ ਆਪਾਂ ਬਾਅਦ ਸਾਂਝੇ ਕਰਦੇ ਹਾਂ। ਤੇ ਨਾਲ ਨਾਲ ਜੀ ਇਹ 20 ਅਕਤੂਬਰ ਨੂੰ 6 ਕੰਟਰੀਆਂ ਤੋਂ ਕਬੱਡੀ ਦਾ ਵਰਲਡ ਕੱਪ ਹੋਣ ਜਾ ਰਿਹਾ ਮੈਲਬਨ ਦੇ ਵਿੱਚ। ਹੋ ਸਕਦਾ, ਉਮੀਦ ਕਰਦੇ ਹਾਂ, ਸਿਡਨੀ ਵਾਸੀਆਂ ਨੂੰ ਵੀ ਦੱਸਦੇ ਹਾਂ ਅਸੀਂ ਵੀ ਇੱਥੇ ਵੀ ਸ਼ਾਇਦ ਇੱਕ ਦੋ ਮੈਚ ਹੋ ਜਾਣ। ਤੇ ਨਾਲ ਨਾਲ ਐਤਕੀ ਇਹਨਾਂ ਨੇ ਬਰਾਬਰਤਾ ਵਾਸਤੇ ਵੂਮਨ ਦੀ ਕਬੱਡੀ ਸ਼ੋਅ ਮੈਚ ਵੀ ਹੋ ਰਿਹਾ ਹੈ। ਜਿਹਨੇ ਜਿਹਨਾਂ ਦੇਖਣਾ ਹੁਣ ਹੁਣ ਤੋਂ ਆਪਣੇ ਉਹ ਦਿਨ ਫ੍ਰੀ ਰੱਖਣ। 20 ਅਕਤੂਬਰ ਹੋ ਸਕਦਾ ਥੋੜੀ ਜਿਹੀ ਅੱਗੇ ਪਿੱਛੇ ਚੇਂਜ ਹੋ ਜਾਵੇ, ਆਪਾਂ ਅਪਡੇਟ ਤੁਹਾਡੇ ਨਾਲ ਕਰਦੇ ਰਵਾਂਗੇ। ਸਰ ਕੁਲਦੀਪ ਸਿੰਘ ਬਾਸੀ ਚੇਅਰਮੈਨ ਤੇ ਸਰਦਾਰ ਹਰਦੇਵ ਸਿੰਘ ਗਿੱਲ, ਦੋਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਤੇ ਉੱਥੇ ਦੀਆਂ ਸੰਗਤਾਂ ਵੱਲੋਂ ਵੀ। ਤੇ ਇਸੇ ਤਰ੍ਹਾਂ ਤੁਹਾਨੂੰ ਬਾਕਸਿੰਗ ਦੀ ਵੀ ਦੱਸ ਦਈਏ, ਸਤਿੰਦਰ ਭੈਣ ਜੀ ਉਹਨਾਂ ਨੇ ਜਿਹੜੇ ਕਿ ਦੋ ਆਪਣੇ ਇੰਟਰਨੈਸ਼ਨਲ ਕੋਚ ਹੋ ਗਏ, ਬਾਕਸਿੰਗ ਦੇ ਇੰਟਰਨੈਸ਼ਨਲ ਕੋਚ ਨੇ, ਉਹਨਾਂ ਵੱਲੋਂ ਵੀ ਇਹ ਤਕੀਦ ਕੀਤੀ ਗਈ ਵੀ ਸਰਦਾਰ ਪ੍ਰਿਥਵੀ ਰਾਜ ਸਿੰਘ ਢਿੱਲੋਂ, ਉਹਨਾਂ ਦਾ ਟੂਰਨਾਮੈਂਟ ਦੇ ਵਿੱਚ ਪਹਿਲੀ ਵਾਰੀ ਇਹ ਹੋ ਰਿਹਾ, ਬਹੁਤ ਵਧੀਆ ਸਥਾਨ ਤੇ ਜਾ ਕੇ ਸਿਡਨੀ ਫਾਈਟ ਲੀਗ ਉਹਦੇ ਵਿੱਚ ਉਹ ਜਾ ਰਹੇ ਕੰਪੀਟੀਸ਼ਨ ਲੜਨ 16 ਅਗਸਤ ਨੂੰ ਪੈਡਿੰਗਟਨ। ਸੋ ਉਹ ਵੀ ਤੁਸੀਂ ਦੇਖ ਕੇ ਉੱਥੇ ਜਾ ਕੇ ਉਹਨਾਂ ਦੀ ਬਾਕਸਿੰਗ ਦਾ ਮੈਚ ਦਾ ਆਨੰਦ ਮਾਣ ਸਕਦੇ ਆ ਤੇ ਹੌਸਲਾ ਅਫਜ਼ਾਈ ਵੀ ਕਰ ਸਕਦੇ ਆ। ਸੋ ਇਸੇ ਤਰ੍ਹਾਂ ਉਹਨਾਂ ਨੇ ਇਹ ਵੀ ਦੱਸਿਆ ਵੀ ਅੱਗੋਂ ਦੱਸਦੇ ਵੀ ਜਿਹੜਾ ਪਲੇਅਰਾਂ ਵਾਸਤੇ ਟੈਕਨੀਕਲ ਖੁਰਾਕਾਂ ਤੇ ਹੋਰ ਬਾਰੇ ਵੀ ਆਪਾਂ ਇਨ ਫਿਊਚਰ ਗੱਲ ਕਰਦੇ ਰਵਾਂਗੇ।
ਜੀ ਬਿਲਕੁਲ, ਤੇ ਗੱਲ ਓਲੰਪਿਕਸ ਦੀ ਹੋਈ ਹੈ ਤਾਂ ਓਲੰਪਿਕਸ ਦੀ ਗੱਲ ਦੇ ਵਿੱਚ ਭਾਰਤ ਦੀ ਗੱਲ ਨਾ ਹੋਵੇ ਤਾਂ ਇਹ ਹੋ ਨਹੀਂ ਸਕਦਾ। ਵੈਸੇ ਤਾਂ ਸਾਰੇ ਦਰਸ਼ਕਾਂ ਨੂੰ ਪਤਾ ਹੀ ਹੈ, ਪਰ ਫਿਰ ਵੀ ਆਪਾਂ ਇਹਨਾਂ ਨੂੰ ਇਨਫੋਰਮੇਸ਼ਨ ਦੇ ਦਈਏ ਕਿ ਹਾਕੀ ਦੇ ਵਿੱਚ ਜਿਹੜੀ ਸਾਡੀ ਭਾਰਤ ਦੀ ਟੀਮ ਹੈ ਉਸਨੇ ਕਾਂਸੇ ਦਾ ਤਗਮਾ ਜਿੱਤਿਆ ਤੇ ਉੱਥੇ ਹੀ ਨੀਰਜ ਚੋਪੜਾ ਵੱਲੋਂ ਜੈਵਲਿਨ ਥਰੋ ਦੇ ਵਿੱਚ ਚਾਂਦੀ ਤਗਮਾ ਜਿੱਤਿਆ ਗਿਆ। ਤੇ ਬੇਹੱਦ ਦੁੱਖ ਦੀ ਗੱਲ ਵੀ ਇਹਦੇ ਨਾਲ ਜੁੜੀ ਹੋਈ ਹੈ ਕਿ ਉਹ ਹੈਗੇ ਕਿ ਫੋਗਾਟ ਦਾ 100 ਗ੍ਰਾਮ ਜਿਹੜਾ ਭਾਰ ਉਹ ਵੱਧ ਗਿਆ, ਜਿਸ ਦੇ ਕਰਦੇ ਉਹਨਾਂ ਨੂੰ ਅਯੋਗ ਕਰਾਰ ਦਿੱਤਾ ਗਿਆ, ਜਿਸ ਦੇ ਨਾਲ ਬਹੁਤ ਸਾਰੇ ਪ੍ਰਸ਼ੰਸਕਾਂ ਦਾ ਦਿਲ ਟੁੱਟਿਆ ਤੇ ਨਾਲ ਦੀ ਨਾਲ ਉਹਨਾਂ ਨੇ ਵੀ ਕਿਹਾ ਕਿ ਮੈਂ ਅੱਜ ਤੋਂ ਬਾਅਦ ਗੇਮਸ ਦੇ ਵਿੱਚ ਪਾਰਟਿਸਿਪੇਟ ਕਰਨਾ ਹੀ ਨਹੀਂ ਹੈ, ਮੈਂ ਅੱਜ ਤੋਂ ਬਾਅਦ ਕੁਸ਼ਤੀ ਦੇ ਵਿੱਚ ਭਾਗ ਹੀ ਨਹੀਂ ਲੈਣਾ, ਕਿਉਂਕਿ ਆਪਣੇ ਐਕਸ ਅਕਾਊਂਟ ਤੋਂ ਉਹਨਾਂ ਨੇ ਟਵੀਟ ਕੀਤਾ ਜਿਸ ਦੇ ਲਈ ਉਹਨਾਂ ਨੇ ਆਪਣੀ ਮਾਂ ਨੂੰ ਕਿਹਾ ਹੈ ਕਿ ਮਾਂ, ਤੇਰੇ ਸੁਪਨੇ ਤੇ ਮੇਰੀਆਂ ਸੱਧਰਾਂ ਸਭ ਟੁੱਟ ਗਈਆਂ ਨੇ। ਕੀ ਕਹਿਣਾ ਚਾਹੋਗੇ?
ਹਾਂਜੀ, ਦੇਖੋ ਇਹ ਬਹੁਤ ਹੀ ਜੋ ਵੀ ਹੋਇਆ ਇਹ ਬਹੁਤ ਹੀ ਜਿੱਦਾਂ ਵੀ ਫਿਕਰ ਵਾਲੀ ਗੱਲ ਵੀ ਆ ਤੇ ਐਡੇ ਉੱਪਰਲੇ ਲੈਵਲ ਤੇ ਜਾ ਕੇ ਇੱਕ ਦਿਨ ਦੇ ਵਿੱਚ ਇੱਦਾਂ ਦੀ ਸਥਿਤੀ ਦੇ ਵਿੱਚ ਸਿਰਫ 100 ਗ੍ਰਾਮ ਭਾਰ ਦੇ ਨਾਲ ਬਾਹਰ ਹੋ ਜਾਣਾ, ਇਹਦੇ ਬਾਰੇ ਬਹੁਤ ਚਰਚਾ, ਜਿੰਨੇ ਮੂੰਹ ਉਨੀ ਗੱਲੀਆਂ। ਪਰ ਮੈਂ ਤੁਹਾਡੇ ਨਾਲ ਗੱਲ ਇੰਨੀ ਕੁ ਸਾਂਝੀ ਕਰਨੀ ਚਾਹੁੰਦਾ ਵੀ ਸਰਦਾਰ ਕੁਲਦੀਪ ਸਿੰਘ ਬਾਸੀ ਜੋ ਕਿ ਓਲੰਪਿਕ ਦੇ ਵਿੱਚ ਕੋਚ ਵੀ ਰਹੇ ਤੇ ਸਤਿੰਦਰ ਕੌਰ ਭੈਣ ਜੀ ਹੁਣੀ ਬਾਕਸਿੰਗ ਦੇ ਹੁਣ ਕੋਚ ਹੈਗੇ ਆ ਇਸ ਵੇਲੇ ਵੀ ਇੰਟਰਨੈਸ਼ਨਲ Australia ਦੇ, ਤੇ ਉਹਨਾਂ ਵੱਲੋਂ ਇਹ ਦੱਸਿਆ ਗਿਆ ਵੀ ਇਹਦੇ ਵਿੱਚ ਬਹੁਤ ਸਾਰੇ ਉਹਦਾ ਕੱਲੀ ਦਾ ਕਸੂਰ ਨਹੀਂ ਹੈ ਕੁੜੀ ਦਾ, ਉਹਦੇ ਵਿੱਚ ਇਹ ਆ ਵੀ ਉਹਨਾਂ ਦੀ ਇੱਕ ਨਿਊਟ੍ਰੀਸ਼ਨ ਦੀ ਟੀਮ ਆ, ਉਹਨਾਂ ਦੇ ਨਾਲ ਹੋਰ ਬਹੁਤ ਸਾਰੇ ਬੰਦੇ ਗਏ ਜਿਨ੍ਹਾਂ ਦੀ ਲੋੜ ਹੀ ਨਹੀਂ ਹੁੰਦੀ, ਜਾਂ ਉਹਨਾਂ ਦੇ ਡਾਕਟਰਸ ਹੁੰਦੇ ਆ, ਉਹਨਾਂ ਨੂੰ ਟਰਾਇਲ ਦੇ ਵਾਸਤੇ ਟਰਾਇਲ ਵੇਟ ਪਹਿਲਾਂ ਚੈੱਕ ਹੁੰਦਾ ਆ, ਇੱਦਾਂ ਨਹੀਂ ਹੁੰਦਾ ਵੀ ਸਿੱਧੇ ਹੋ ਜਾਂਦਾ ਭਾਰ। ਪਰ ਇਹਦੇ ਵਿੱਚ ਜੇ ਹੋਵੇ ਵੀ ਤਾਂ ਗੱਲ ਖਾਸ ਕੁਲਦੀਪ ਸਿੰਘ ਉਹਨਾਂ ਨੇ ਤਾਂ ਕਿਹਾ ਵੀ ਉਹਨਾਂ ਨੂੰ ਬਿਲਕੁਲ ਸਿਲਵਰ ਦਾ ਮੈਡਲ ਤਾਂ ਉਹਨਾਂ ਦਾ ਬਣਦਾ ਜੇ ਸਿਕਨੈਸ ਹੋਵੇ। ਅਸੀਂ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਇਹ ਇੱਦਾਂ ਦਾ ਹੋਵੇ। ਪਰ ਜਿੱਦਾਂ ਹੁਣ ਭੈਣ ਜੀ ਉਹਨਾਂ ਨੇ ਦੱਸਿਆ ਵੀ ਸਤਿੰਦਰ ਭੈਣ ਜੀ ਉਹਨਾਂ ਨੇ, ਉਹਨਾਂ ਦਾ ਕਾਫੀ ਤਜਰਬਾ ਆ, ਉਹ ਕਹਿੰਦੇ ਵੀ ਇੱਦਾਂ ਹੁੰਦੀ ਆ ਵੀ ਪਹਿਲਾਂ ਇੱਕ 2.5 ਕਿਲੋ ਭਾਰ ਵੱਧ ਜਾਣਾ ਬਹੁਤ ਬੜੀ ਗੱਲ ਆ, ਇਹਦੇ ਵਿੱਚ ਕੋਈ ਸਾਜ਼ਿਸ਼ ਵੀ ਲੱਗਦੀ ਨਾਲ ਦੇ ਬੰਦਿਆਂ ਦੀ ਜਾਂ ਕੁਛ ਵੀ ਆ, ਜਾਂ ਉਹਨੂੰ ਕੋਈ ਇੱਦਾਂ ਦੀ ਖਾਣੇ ਦੇ ਵਿੱਚ ਕੋਈ ਇੱਦਾਂ ਦੀ ਚੀਜ਼ ਪਾਈ ਜਾਂਦੀ ਆ ਵੀ ਜਿਹਦੇ ਨਾਲ ਕਿ weight ਉਹ ਜ਼ਿਆਦਾ ਆ ਗਿਆ, ਵੀ ਗਰਮੀ ਨਹੀਂ ਆਉਂਦੀ। ਉਹ ਸਾਰਾ ਦਿਨ ਕਹਿੰਦੇ ਰਾਤ ਐਕਸਰਸਾਈਜ਼ ਵੀ ਕਰਦੀ ਰਹੀ ਵੀ ਮੇਰਾ weight ਥੱਲੇ ਆ ਜਾਵੇ, ਜਿੱਥੋਂ ਤੱਕ ਹੋਰ ਗੱਲਾਂ ਵੀ ਆਉਣ ਲੱਗੀਆਂ। ਪਰ ਹੁਣ ਇਹ ਵੀ ਦੇਖਣਾ ਬਣਦਾ ਵੀ ਜਿਹੜਾ ਉਹਨਾਂ ਦਾ ਆਪਣਾ ਕੋਡ ਆਫ ਕੰਡਕਟ ਹੁੰਦਾ ਓਲੰਪਿਕ ਦਾ, ਕਮੇਟੀ ਦਾ, ਤੇ ਉਹਦੇ ਵਿੱਚ ਤੇ ਇਦਾਂ ਹੀ ਭਲਵਾਨਾਂ ਦੀ ਦਾ ਰੈਸਲਿੰਗ ਬਾਡੀ ਦਾ ਹੁੰਦਾ, ਉਹਦੇ ਵਿੱਚ ਜੇ ਦੇਖਿਆ ਜਾਵੇ ਅਨਫੋਰਚੂਨੇਟਲੀ ਜੇ 100 ਗ੍ਰਾਮ ਵੀ ਭਾਰ ਵੱਧ ਆ ਜਾਵੇ ਤਾਂ ਬੰਦੇ ਨੂੰ ਬਾਹਰ ਹੀ ਜਾਣਾ ਪੈਂਦਾ, ਜਿਹੜਾ ਸਤਿੰਦਰ ਕੌਰ ਉਹਨਾਂ ਨੇ ਦੱਸਿਆ। ਫਿਰ ਇਹਦੇ ਵਿੱਚ ਤਾਂ ਕੁਝ ਨਹੀਂ ਹੋ ਸਕਦਾ, ਜਾਂ ਫਿਰ ਉਹਨਾਂ ਨੂੰ ਇਦਾਂ ਦੀਆਂ ਅਮੈਂਡਮੈਂਟ ਕਰਨੀਆਂ ਪਊਗੀਆਂ ਵੀ ਜੇ ਕੋਈ ਇਦਾਂ ਦੀ ਕੋਈ ਸਾਜ਼ਿਸ਼ ਕਨਸਪੀਰੇਸੀ ਪਕੜੀ ਜਾਂਦੀ ਆ, ਫੜੀ ਜਾਂਦੀ ਆ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਦੇਖਿਆ ਜਾਊਗਾ ਵੀ ਨਾਲ ਵਾਲਿਆਂ ਬੰਦਿਆਂ ਦੀਆਂ ਕੋਈ ਇਮਾਨ ਚੈੱਕ ਕੀਤੇ ਜਾਣਗੇ ਜਾਂ ਬੇਈਮਾਨੀਆਂ ਚੈੱਕ ਕੀਤੀਆਂ ਜਾਣਗੀਆਂ। ਇਹ ਹੁਣ ਸਮਾਂ ਦੱਸੂਗਾ, ਪਰ ਸਾਰਿਆਂ ਨੂੰ ਅਰਦਾਸ ਆ ਵੀ ਉਹਨੂੰ ਵਿਚਾਰੀ ਨੂੰ ਵੀ ਉਹਦਾ ਸੈਕਿੰਡ ਤੇ ਵੀ ਜੇ ਮਿਲ ਜਾਵੇ ਤਾਂ ਬਹੁਤ ਹੀ ਚੰਗੀ ਗੱਲ ਹੋਊਗੀ। ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ, ਸ਼ਾਇਦ ਅਪੀਲ ਜਾਂ ਇੱਦਾਂ ਦੀ ਕੁਛ ਚੱਲ ਰਿਹਾ ਵੀ ਦੱਸਣ ਦੇ ਵਿੱਚ ਆਇਆ, ਬਾਸੀ ਭਾਜੀ ਨੇ ਵੀ ਦੱਸਿਆ ਵੀ ਜੇ ਉਹ ਹੋ ਜਾਵੇ ਤਾਂ ਚੰਗੀ ਗੱਲ ਆ। ਪਰ ਇੱਥੇ ਜਿਹੜੀ ਤੁਸੀਂ ਗੱਲ ਦੱਸੀ ਆ, ਇਹ ਹੌਸਲਾ ਨਹੀਂ ਹਾਰਨਾ ਚਾਹੀਦਾ, ਕਿਸੇ ਵੇਲੇ ਇਦਾਂ ਹੁੰਦੀ ਆ। ਸਾਡੇ ਇੱਥੇ ਕੈਥੀ ਫਰੀਮੈਨ ਸੀ, ਉਹ ਕਾਫੀ ਮੈਰਿਜ ਤੋਂ ਬਾਅਦ ਵੀ ਦੌੜਦੀ ਰਹੀ। ਇਸ ਕਰਕੇ ਤਿਆਰੀ ਰੱਖਣੀ ਚਾਹੀਦੀ ਹੈ, ਚੜ੍ਹਦੀ ਕਲਾ ਦੀ ਅਰਦਾਸ ਕਰਦੇ।
ਹੂੰ ਹੂੰ ਜੀ, ਤੇ ਜਿਸ ਹਿਸਾਬ ਦੇ ਨਾਲ ਇਹ ਫੋਗਾਟ ਦੇ ਨਾਲ ਹੋਇਆ ਤਾਂ ਪ੍ਰਸ਼ੰਸਕਾਂ ਵੱਲੋਂ ਇਹ ਕਿਹਾ ਜਾਂਦਾ ਕਿ ਇਹ ਸਿੱਧਮ ਸਿੱਧੀ ਪੋਲਿਟਿਕਸ ਵੀ ਜਾਪਦੀ ਹੈ, ਤਾਂ ਕੀ Australia ਦੇ ਵਿੱਚ ਵੀ ਕਦੇ ਅਜਿਹਾ ਮਸਲਾ ਕਦੇ ਸਾਹਮਣੇ ਆਇਆ?
ਦੇਖੋ, ਇਹ ਹੋ ਵੀ ਸਕਦਾ, ਖਾਸ ਕਰਕੇ ਜਿਹੜੇ ਇੰਡੀਆ ਦੇ ਇਹਦੇ ਵਿੱਚ ਹੁਣ ਬਹੁਤ ਸਾਰੇ ਇਦਾਂ ਦਾ ਲੱਗ ਰਿਹਾ ਵੀ ਤੁਸੀਂ ਦੇਖਿਆ ਹੋਣਾ ਹੁਣ ਵੀ ਉਹਨਾਂ ਨੇ ਵੀ ਦੱਸਿਆ ਵੀ ਨਾਲ ਬਹੁਤ ਸਾਰੇ ਕੈਪੀਟਲਿਸਟ ਜਿਹੜੇ ਨਾਲ ਬੈਠੇ ਜਾ ਕੇ, ਜਾਂ ਜਿੰਨੇ ਪਲੇਅਰ ਆ ਕਹਿੰਦੇ ਉਹਨਾਂ ਤੋਂ ਵੱਧ ਤਾਦਾਦ ਦੇ ਵਿੱਚ ਤਾਂ ਨਾਲ ਹੋਰ ਲੰਬੜਦਾਰ ਲਾਣਾ ਤੁਰਿਆ ਹੋਇਆ ਜਿਹਨਾਂ ਦੀ ਲੋੜ ਹੀ ਨਹੀਂ ਹੁੰਦੀ। ਉਹ ਪਲੇਅਰ ਵੀ ਨਹੀਂ ਹੈਗੇ, ਨਾ ਨਿਊਟ੍ਰੀਸ਼ਨ ਹੈ ਕੁਛ ਆ, ਉਹ ਸਿਰਫ ਘੁੰਮਣ ਫਿਰਨ ਹੀ ਜਾਂਦੇ ਆ, ਆਨੰਦ ਲੈਣ ਜਾਂਦੇ ਆ, ਉਹ ਬਹੁਤ ਤੁਰੇ ਫਿਰਦੇ ਆ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਰਲਾ ਕੇ ਇਹ ਤਾਂ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ। ਬਿਲਕੁਲ ਤੁਹਾਡੀ ਇੱਥੇ ਦੀ ਗਵਰਨਮੈਂਟ ਨੂੰ ਜਾਂ ਪੰਜਾਬ ਦੀ ਨੂੰ ਕੋਈ ਵੀ ਜਿਹੜਾ ਕਰਵਾਵੇ ਇਨਵੈਸਟੀਗੇਸ਼ਨ ਦੇ ਵਿੱਚੋਂ ਹੀ ਨਿਕਲੂਗਾ ਵੀ ਕਿੱਦਾਂ ਇਹ ਹੋ ਸਕਦਾ ਵੀ ਜਿਹੜੀਆਂ ਸਪੋਰਟਿੰਗ ਵੀ ਹੁੰਦੇ ਆ ਜਾਂ ਬੰਦੇ ਕੋਈ ਸਪੈਸ਼ਲ ਨਿਊਟ੍ਰੀਸ਼ਨ ਆ ਜਾਂ ਗੁੱਡ ਉਹਦਾ ਬਿਹੇਵ ਦੇਖ ਕੇ ਜਾਂ ਪਿਛਲੇ ਉਹਦੇ ਲਾਸਟ ਜਿਹੜੇ ਮੈਚ ਹੋਏ ਉਹ ਦੇਖ ਕੇ ਉਹ ਜੱਜਮੈਂਟ ਲੈ ਸਕਦੇ ਆ। ਪਰ ਦੇਖਣ ਦੇ ਵਿੱਚ ਇਹੀ ਆਉਂਦਾ ਵੀ ਇੱਥੇ ਦੀਆਂ ਕਨਸਪੀਰੇਸੀ ਤਕੜੀਆਂ ਹੁੰਦੀਆਂ ਸਾਜ਼ਿਸ਼ਾਂ ਇੰਡੀਆ ਦੀਆਂ, ਵੀ ਉਹ ਬਹੁਤ ਵੱਡੀਆਂ ਸਾਜ਼ਿਸ਼ਾਂ ਬਣਾਉਣ ਜਾਣਦੇ ਆ, ਪਰ ਉਹਨਾਂ ਦਾ ਪਰਦਾ ਵੀ ਜ਼ਾਹਰ ਹੋਣਾ ਕਰਨਾ ਬਣਦਾ।
ਜੀ ਬਿਲਕੁਲ। ਤੇ ਇਸ ਤੋਂ ਬਾਅਦ ਆਪਾਂ ਆਵਾਂਗੇ ਇੰਟਰਨੈਸ਼ਨਲ ਸਟੂਡੈਂਟਸ ਦੇ ਵੱਲ। ਇੰਟਰਨੈਸ਼ਨਲ ਸਟੂਡੈਂਟਸ ਨੂੰ ਬੇਹੱਦ ਮੁਸ਼ੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜੇ ਗੱਲ ਕੀਤੀ ਜਾਵੇ ਕੈਨੇਡਾ ਦੀ ਤਾਂ ਕੈਨੇਡਾ ਦੇ ਵਿੱਚ ਤਾਂ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ। ਬਹੁਤ ਸਾਰੇ ਨੇ ਜਿਹੜੇ ਮੈਕਸੀਕੋ ਦਾ ਬਾਰਡਰ ਟੱਪ ਕੇ ਅਮਰੀਕਾ ਦੇ ਵਿੱਚ ਐਂਟਰੀ ਮਾਰ ਰਹੇ ਨੇ, ਪਰ ਉੱਥੇ ਵੀ ਵਕੀਲਾਂ ਵੱਲੋਂ ਧੜੱਲੇਦਾਰ ਢੰਗ ਦੇ ਨਾਲ ਉਹਨਾਂ ਤੋਂ ਡਾਲਰ ਹੜੱਪੇ ਜਾ ਰਹੇ ਨੇ। ਹੁਣ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਉਹ ਕਰਨ ਤਾਂ ਕੀ ਕਰਨ। ਕੰਮਕਾਰ ਰੋਜ਼ਗਾਰ ਕਿਤੇ ਕੁਝ ਵੀ ਨਹੀਂ ਮਿਲ ਰਿਹਾ, ਉਹਨਾਂ ਦੀਆਂ ਵੀ ਸੱਧਰਾਂ ਤੇ ਪਾਣੀ ਫਿਰ ਰਿਹਾ ਹੈ। ਮਾਪੇ ਚਿੰਤਾ ਦੇ ਵਿੱਚ ਨੇ, ਬੱਚੇ ਚਿੰਤਾ ਦੇ ਵਿੱਚ ਨੇ। ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਸਿਗਨੀਫੀਕੈਂਟ ਚੇਂਜਸ ਆ ਰਹੀਆਂ, ਜਿਹਨੂੰ ਆਪਾਂ ਕਹਿੰਦੇ ਹੈਰਾਨੀਜਨਕ ਚੇਂਜਸ ਆਈਆਂ Australia ਦੇ ਵੀਜ਼ੇ ਦੇ ਵਿੱਚ। ਉਹ ਇਸੀ ਕਰਕੇ ਕੁਛ ਇੱਕ ਫਰਾਡੂਲੈਂਟ ਜਿਹੜੇ ਸੀਗੇ visa ਲੱਗਦੇ, ਤਾਂ ਕੁਛ ਇੱਕ ਜਿਹੜੇ ਏਜੰਟਾਂ ਦਾ ਜਿਹੜਾ ਤੁਸੀਂ ਦੱਸਿਆ ਇਹ ਚੱਕਰ। ਪਰ ਇੱਕ ਸਾਡੀ ਕੁਦਰਤ ਦੀ ਇਹ ਨਿਆਮਤ ਹੈ Australia ਵਾਸਤੇ ਬਈ ਇਹਦੇ ਆਲੇ ਦੁਆਲੇ ਸਾਰੇ ਕਿਤੇ ਪਾਣੀ ਆ, ਸਮੁੰਦਰ ਹੋਣ ਕਰਕੇ ਬਾਰਡਰ ਤੋਂ ਟੱਪ ਕੇ ਕੋਈ, ਆਪਾਂ ਅੱਗੇ ਵੀ ਦੱਸਿਆ ਸੀ, ਕੋਈ ਇਦਾਂ ਦਾ ਕੋਈ ਨਹੀਂ ਚੀਜ਼ ਆ ਸਕਦੀ ਵੀ ਇੱਥੇ ਐਂਟਰ ਹੋ ਜਾਵੇ। ਔਰ ਖਾਸ ਕਰਕੇ ਮੈਰੀਨ ਵੀ ਇਹਨਾਂ ਦੀ ਬਹੁਤ ਤਕੜੀ ਆ। ਦੂਜਾ ਗੱਲ ਇਹ ਆ ਵੀ ਜਿਹਦੀ ਕੋਈ ਕੁਆਲੀਫਿਕੇਸ਼ਨ ਆ, ਉਹਦੀ ਇਹ ਕਦਰ ਕਰਦੇ ਆ। ਇੱਕ ਸਿਸਟਮ ਦਾ ਅਸੀਂ ਕਹਿ ਰਹੇ ਆ। ਜੇ ਆਪਾਂ ਕਹੀਏ ਪੈਸਿਆਂ ਦੀ ਗੱਲ ਵੀ, ਪੈਸੇ ਤਾਂ ਸਾਰੇ ਦੇਸ਼ ਬਣਾਉਂਦੇ ਆ, ਇਹ ਵੀ ਬਣਾਉਂਦੇ ਆ। ਫੀਸਾਂ ਵਧਾ ਦਿੱਤੀਆਂ ਗਈਆਂ ਆ, ਜਿਹਦੀ ਕਿ ਬਹੁਤ ਆਲੋਚਨਾ ਹੋਈ ਆ ਵੀਜ਼ਿਆਂ ਦੀਆਂ। ਤੇ ਜਿਹੜੇ ਸਿਗਨੀਫੀਕੈਂਟ ਚੇਂਜਸ ਆਈਆਂ, ਜਿਹੜਾ ਇਨ ਡਿਮਾਂਡ visa ਆ ਸਟੂਡੈਂਟ ਨਾਲੋਂ, ਜੇ ਤੁਹਾਡੇ ਕੋਲ 3 ਸਾਲ ਦਾ ਐਕਸਪੀਰੀਅੰਸ ਹੈਗਾ ਆਪਣੀ ਜੌਬ ਨਾਲ ਕੀਤੇ ਨਾਲ, ਰੈਲੀਵੈਂਟ ਕੁਆਲੀਫਿਕੇਸ਼ਨ ਹੈ, ਆਪਾਂ ਅੱਗੇ ਵੀ ਦੱਸਦੇ ਹਾਂ, ਬਹੁਤ ਸਾਰੇ ਆਕੂਪੇਸ਼ਨ ਆ ਜਿਨ੍ਹਾਂ ਦੇ ਵਿੱਚ ਕਿ ਉਹ ਫਾਸਟ ਕਰ ਦਿੱਤਾ ਗਿਆ। ਈਵਨ ਕਈ ਤਾਂ ਵਿਜ਼ਟਰ visa ਵੀ ਬਹੁਤ ਛੇਤੀ ਲੱਗਣ ਲੱਗ ਪਏ ਆ। ਬਿਜ਼ਨਸ visa ਇੱਕ ਇਨੋਵੇਸ਼ਨ ਹੁੰਦਾ ਸੀ, ਉਹ 3 ਤੋਂ 5 ਸਾਲ ਕਰਤਾ। ਸੋ ਚੰਗੇ ਮਾੜੇ ਰੁਝਾਨ ਸਾਡੇ ਕੀਤਿਆਂ ਦੇ ਹੁੰਦੇ ਤਕਰੀਬਨ। ਕੁਛ ਇੱਕ ਇਦਾਂ ਵੀ ਹੁੰਦੀਆਂ ਵੀ ਗਵਰਨਮੈਂਟ ਦੀ ਪੋਲਿਟਿਕਸ ਜਾਂ ਦੇਖ ਕੇ ਹੁੰਦਾ ਜ਼ਰੂਰ ਆ, ਜਿਹੜੀ ਤੁਸੀਂ ਗੱਲ ਕਹਿੰਦੇ ਆ, ਬਿਲਕੁਲ ਹੈ। ਪਰ ਇਹ ਹੁਣ ਦੇਖਣਾ ਤਾਂ ਸਾਡੇ ਉੱਥੋਂ ਬਣਦਾ ਸਟੂਡੈਂਟਸ ਨੂੰ ਜਾਂ ਪੇਰੈਂਟਸ ਨੂੰ ਵੀ ਸਾਡਾ ਬੱਚਾ ਕਿਹੜੀ ਲਾਈਨ 'ਚ, ਅੱਗੋਂ ਕਿਹੜੀ ਜੌਬ 'ਚ, ਅਗਲੇ ਡੰਡੇ ਤੇ ਪੈਰ ਰੱਖਣ ਨੂੰ ਜਗ੍ਹਾ ਹੈ ਤਾਂ ਉਹਨੂੰ ਭੇਜੀਏ, ਜੇ ਨਹੀਂ ਜਗ੍ਹਾ ਹੈ ਤਾਂ ਕਿਉਂ ਰਿਸਕ ਲੈਂਦੇ ਉਹਦੇ ਉੱਤੇ? ਜਿੱਦਾਂ ਤੁਸੀਂ ਦੱਸਿਆ ਵੀ ਬਾਰਡਰਾਂ ਦੇ ਉੱਤੇ ਅੱਧੇ ਤਾਂ ਮੁੰਡਿਆਂ ਨਾਲ ਅੱਗੇ ਬਹੁਤ ਸਾਰੀ ਹੋ ਚੁੱਕਾ, ਅਮਰੀਕਾ ਦੇ ਬਾਰਡਰ ਤੇ ਕਾਫੀ ਸਾਰੇ ਪਰਿਵਾਰਾਂ ਨਾਲ ਵੀ ਜਾਨ ਤੋਂ ਵੀ ਹੱਥ ਧੋਣੇ ਪੈਂਦੇ ਆ। ਸੋ ਇਸ ਕਰਕੇ ਇਹਦੇ ਵਿੱਚ ਇਨਵੋਲਵ ਗਵਰਨਮੈਂਟਾਂ ਨੇ ਅਨਇੰਪਲੋਇਮੈਂਟ, ਇਹਨਾਂ ਨੂੰ ਰੁਜ਼ਗਾਰ ਨਾ ਦੇਣਾ, ਐਜੂਕੇਸ਼ਨ ਚੰਗੀ ਨਾ ਦੇਣਾ, ਜਾਂ ਐਜੂਕੇਸ਼ਨ ਨੂੰ ਫੇਰ ਆਪਾਂ ਕਹਿੰਦੇ ਹਾਂ ਵੀ ਓਵਰਹਾਲ ਕਰਨਾ, ਉਹਨੂੰ ਕਿੱਤਾਵਰ ਕਰੋ, ਉਹਨਾਂ ਨੂੰ ਛੋਟੇ ਬਿਜ਼ਨਸ ਲਈ ਸਹਾਇਤਾ ਦਿਓ। ਜਿੰਨਾ visa ਤੇ ਤੁਸੀਂ ਲਾਣੇ ਆ 50-50 ਲੱਖ, ਉਹਦੇ ਨਾਲ ਉੱਥੇ ਭਈਏ ਆ ਕੇ ਕਾਮਯਾਬ ਹੋ ਰਹੇ ਆ। ਪ੍ਰਤੱਖ ਨੂੰ ਪ੍ਰਮਾਣ ਵਾਲੀ ਗੱਲ ਬਈ ਤੁਸੀਂ ਉਹ ਦੇਖੋ, ਉਦਾਂ ਦੇ ਛੋਟੇ ਕੰਮ ਬਾਹਰ ਵੀ ਤਾਂ ਆ ਕੇ ਸਾਰੇ ਕਰਦੇ ਆ। ਤੇ ਜੇ ਅਸੀਂ ਤੁਹਾਨੂੰ ਦੱਸ ਦਈਏ ਨਾ, ਇਦਾਂ ਦੇ ਕੰਮ ਜੇ ਦਿਖਾ ਦਈਏ ਤਾਂ ਕਰਦੇ ਜਿਹੜੇ ਜਾਂ ਜਿਨ੍ਹਾਂ ਨੇ ਕੀਤੇ ਆ, ਤਾਂ ਮੁੜ ਕੇ ਤੁਸੀਂ ਘਰ ਦੇ ਫਿਕਰ ਕਰੋਗੇ ਵੀ ਬੱਚਾ ਦੂਜੇ ਦਿਨ ਤੋਂ ਆ ਜਾ ਵਾਪਸ। ਪਰ ਫੇਰ ਵੀ ਉਹ ਮਿਹਨਤ ਕਰਦੇ ਵਿਚਾਰੇ, ਬੜੇ ਜੋਖਮ ਦੇ ਵਿੱਚ ਆਉਂਦੇ ਆ, ਉਹ ਟਾਈਮ ਲੰਘਾ ਕੇ ਕਈ ਪਾਸ ਹੋ ਜਾਂਦੇ ਆ। ਪਰ ਇਹੀ ਬੇਨਤੀ ਕਰਦੇ ਆ, ਆਪਣੇ ਕੰਮ ਦੇ ਵਿੱਚ ਰਹੋ ਤੇ ਆਪਣੀ ਪੜ੍ਹਾਈ ਨਾ ਛੱਡੋ। ਇਹ ਪੜ੍ਹਾਈ ਪੂਰੀ ਰੱਖੋਗੇ ਤਾਂ Australia ਕਦੀ ਵੀ ਇਦਾਂ ਦੀ ਗੱਲ ਹੈ ਨਹੀਂ, ਉਹਦਾ ਮੁੱਲ ਤੁਹਾਨੂੰ ਜ਼ਰੂਰ ਪਾਊਗਾ। ਤੇ ਜਿਹੜੇ ਪਰਮਾਨੈਂਟ ਆ, ਜਿਹੜੇ ਸਕਿਲਡ ਆਉਣਾ ਚਾਹੁੰਦੇ ਆਪਣੇ ਦੇਸ਼ 'ਚ ਕਰਕੇ ਉੱਥੇ ਕਿਤੇ ਵੀ ਉਹ ਜੌਬ ਲੈ ਸਕਦੇ ਆ, ਟਾਈਮ ਹੀ ਇਦਾਂ ਦਾ ਆਉਣ ਲੱਗਾ।
ਜੀ ਬਿਲਕੁਲ, ਤੇ ਇਸ ਦੇ ਨਾਲ ਹੀ ਆਪਾਂ ਰੁਖ ਕਰਾਂਗੇ ਦਿੱਲੀ ਵੱਲ ਦਾ, ਕਿਉਂਕਿ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦੇ ਉੱਪਰ ਟਰਮੀਨਲ 3 ਦੇ ਮੁੱਖ ਮੰਤਰੀ ਪੰਜਾਬ bhagwant mann ਵੱਲੋਂ NRI ਭੈਣ ਭਰਾਵਾਂ ਦੀ ਸਹੂਲਤ ਦੇ ਲਈ ਇੱਕ ਆਫਿਸ ਖੋਲ੍ਹਿਆ ਗਿਆ, ਜਿਸ ਦੇ ਵਿੱਚ ਜੇਕਰ ਕਿਸੇ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਤਾਂ ਉੱਥੇ ਉਹ ਮਦਦ ਦੇ ਲਈ ਜਾ ਸਕਦੇ ਆ। ਇਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਦੇਖੋ, ਪਿਛਲੇ ਦਿਨਾਂ ਦੇ ਵਿੱਚ ਆਇਆ, ਕੋਈ ਬਜ਼ੁਰਗ ਜੋੜੇ ਆ ਜਾਂ ਆਪਣੇ ਬੱਚਿਆਂ ਕੋਲ ਜਾਂਦੇ ਆ, ਉਹਨਾਂ ਨੂੰ ਰਾਤ ਨੂੰ ਲੁੱਟ ਮਾਰ ਦੀ ਖਾਤਰ ਆਪਣੀ ਜਾਨ ਵੀ ਉਹਨਾਂ ਨੂੰ ਦੇਖਣ ਦੇ ਵਿੱਚ ਹੋਰ ਵੀ ਘਟਨਾਵਾਂ ਇੱਦਾਂ ਦੀਆਂ ਆਉਂਦੀਆਂ, ਕੁਛ ਇੱਕ ਜਿਹੜੀਆਂ ਅਸਲੀ ਮੀਡੀਆ 'ਚ ਆਉਂਦੀਆਂ, ਬਾਕੀ ਕੁਛ ਇੱਕ ਨਹੀਂ ਆਉਂਦੀਆਂ। ਇਹਦੇ ਵਿੱਚ ਦੇਖਣ ਵਾਲੀ ਗੱਲ ਇਹ ਹੁੰਦੀ ਆ, ਹਰ ਵਾਰੀ ਪ੍ਰੋਬਲਮ ਆਉਂਦੀ ਆ, ਦੱਸਦੇ ਆ ਬੰਦੇ ਜਿੰਨੇ ਵੀ ਆ ਵੀ ਕਿਸੇ ਦੀ ਕੋਈ ਚੀਜ਼ ਗੁੰਮ ਗਈ, ਕਿਸੇ ਦਾ ਕੁਛ ਗੁੰਮ ਗਿਆ, ਕਈ ਵਾਰੀ ਉੱਥੇ ਪਰੇਸ਼ਾਨ ਬੜਾ ਕਰਦੇ ਆ। ਇਹ ਇੱਕ ਸਰਕਾਰ, ਪੰਜਾਬ ਸਰਕਾਰ ਦਾ ਚੰਗਾ ਕੰਮ ਆ, ਇਸ ਕੰਮ ਦੀ ਸ਼ਲਾਘਾ ਕਰਦੇ ਆ, ਐਪਰੀਸ਼ੀਏਟ ਆ, ਸਾਰਿਆਂ ਨੇ ਕੀਤਾ। ਹੁਣ ਪਰ ਇਹ ਦੇਖਿਆ ਜਾਵੇ ਵੀ ਹੋਰ ਹੋਰ ਬੜਾ ਤੁਰਿਆ ਜਾਂਦਾ, ਗੱਲਾਂ ਚੱਲਦੀਆਂ ਪਈਆਂ ਸਾਰੇ ਕਿਤੇ ਵੀ ਏਅਰਪੋਰਟ ਕਿਉਂ ਨਹੀਂ ਉੱਥੇ ਬਣਦੀ। ਇਹ ਵੱਡੇ ਡਿਫਰੈਂਟ ਟੌਪਿਕ ਆ। ਜਿਹੜਾ ਹੁਣ ਕੀਤਾ ਕੰਮ, ਐਟ ਲੀਸਟ ਜਿੰਨਾ ਹੁਣ ਹੋਇਆ, ਜੇ ਦੋ ਐਂਬੂਲੈਂਸ ਜਾਂ ਸਟੇਟ ਵੇ ਖੜੀਆਂ ਜਾਂ ਵਾਇਰਲੈਸ ਸਿਸਟਮ ਹੈ, ਟੂ ਵੇ ਸਿਸਟਮ ਹੈ, ਕਿਸੇ ਨੂੰ ਕੋਈ ਪ੍ਰੋਬਲਮ ਆ, ਕੋਈ ਇੱਦਾਂ ਦੀ ਹੌਟਲਾਈਨ ਬਣਨੀ ਚਾਹੀਦੀ ਆ ਜਿਹਦੇ ਉੱਤੇ ਉਹ ਫੋਨ ਪ੍ਰੋਵਾਈਡ ਕੀਤੇ ਹੋਣ ਤੇ ਫਟਾਫਟ ਸਾਰੀਆਂ ਐਮਰਜੈਂਸੀਜ਼ ਪਹੁੰਚ ਸਕਣ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ। ਤੇ ਕੁਛ ਇੱਕ ਜਾਣ ਵਾਲੇ ਨੂੰ ਵੀ ਇਹ ਤਕੀਦ ਆ ਕਿ ਉਸ ਹਿਸਾਬ ਨਾਲ ਫਲਾਈਟ ਬੁੱਕ ਕਰਾਓ, ਜੇ ਉਹਦੇ ਨਾਲ ਬਜ਼ੁਰਗਾਂ ਦੇ ਨਾਲ ਕੋਈ ਹੈ। ਆਪਣੀ ਸੇਫਟੀ ਪਹਿਲਾਂ ਆਪਣੇ ਹੱਥ 'ਚ ਆ। ਰਾਤ ਨੂੰ ਸਫ਼ਰ ਕਰਨ ਤੋਂ ਅਵਾਇਡ ਕਰੋ, ਕਿਉਂਕਿ ਡਰਾਈਵਰਾਂ ਦਾ ਰੋਡਾਂ ਤੇ ਵੀ ਦਿਨ ਪ੍ਰਤੀ ਦਿਨ ਟ੍ਰੈਫਿਕ ਰੋਡਾਂ ਦੇ ਉੱਤੇ ਵਧੀ ਜਾ ਰਿਹਾ। ਰੂਲ ਕੋਈ ਹੈ ਨਹੀਂ ਗੇ, ਕੋਈ ਲਾਈਨ ਮਾਰਕ ਨਹੀਂ, ਕੋਈ ਟ੍ਰੈਫਿਕ ਨੂੰ ਫੋਲੋ ਨਹੀਂ ਕਰਦਾ। ਬਹੁਤ ਸਾਰੀਆਂ ਖਾਮੀਆਂ ਆ ਜਿਨ੍ਹਾਂ ਤੋਂ ਕਿ ਦੇਖ ਕੇ ਉੱਥੇ ਡਰ ਹੀ ਲੱਗਦਾ। ਇੱਕ ਵਾਰੀ ਤੁਸੀਂ ਜਾਂਦੇ ਆ ਤਾਂ ਦੂਜੀ ਵਾਰੀ ਬੰਦੇ ਬੱਚੇ ਨਿਆਣ ਜਾਣ ਤੋਂ ਬਹੁਤ ਕੰਨੀ ਕਤਰਾਉਂਦੇ ਆ। ਉਮੀਦ ਕਰਦੇ ਆ ਵੀ ਕੋਈ ਵੀ ਸਰਕਾਰ ਪੰਜਾਬ ਦੀ ਹੋਰ ਝਮੇਲਿਆਂ ਤੋਂ ਉੱਪਰ ਉੱਠ ਕੇ ਪੰਜਾਬ ਨੂੰ ਆਪਣਾ ਏਅਰਪੋਰਟ ਕਿਉਂ ਨਹੀਂ ਦੇ ਰਹੀ? ਸਾਰਿਆਂ ਦੀ NRI ਭਰਾਵਾਂ ਦੀ ਇਹੀ ਮੰਗ ਸੀ।
ਜੀ ਬਿਲਕੁਲ, ਤੇ ਹੁਣ ਅਸੀਂ ਕਰਾਂਗੇ ਉਸ ਖਬਰ ਦਾ ਜ਼ਿਕਰ ਜਿਸ ਦਾ ਅਕਸਰ ਹੁੰਦਾ ਹੈ ਦਰਸ਼ਕਾਂ ਨੂੰ ਇੰਤਜ਼ਾਰ ਕਿ ਆਖਿਰਕਾਰ ਕਰਨੈਲ ਸਿੰਘ ਜੀ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਕਿਹੜੀ ਖਬਰ ਲੈ ਕੇ ਆਏ ਨੇ।
ਹਾਂਜੀ, ਆਪਾਂ ਤੁਹਾਨੂੰ ਦੱਸਿਆ ਸੀਗਾ ਸਟੂਡੈਂਟ ਵਾਲੀ 'ਚ ਵੀ ਉਸੇ ਤਰ੍ਹਾਂ ਦਾ ਇਹੀ ਆ ਵੀ ਜੇ ਇੱਕ ਇਹਨਾਂ ਦਾ visa ਇਹਨਾਂ ਨੇ ਕੀਤੇ ਆ ਵੀ ਜਿਹੜੀ ਚੇਂਜ ਆ 482 ਤੇ ਟੈਂਪਰੇਰੀ visa 190, ਹੋਰ ਕਈ ਵੀਜ਼ੇ ਆ ਜਿਨ੍ਹਾਂ ਦਾ ਅੱਗੇ 3 ਸਾਲ ਹੁੰਦਾ ਸੀ, 2 ਸਾਲ ਕਰ ਦਿੱਤਾ। ਉਹ ਤੋਂ ਬਾਅਦ ਪਰਮਾਨੈਂਟ ਪਾਥਵੇ ਟੂ ਰੈਜ਼ੀਡੈਂਸੀ ਲਈ ਕਰ ਦਿੱਤਾ ਉਹਨਾਂ ਨੇ। ਇਹ ਵਧੀਆ ਆ। ਆਪਣੀ ਸਕਿੱਲ ਨੂੰ ਜਿਹੜੇ ਔਨ ਸ਼ੋਰ ਆ, Australia 'ਚ ਬੈਠੇ ਉਹ ਵੀ, ਜਿਹੜੇ ਬਾਹਰ ਬੈਠੇ ਉਹ ਵੀ, ਤੁਸੀਂ ਇਹਨਾਂ ਦੀ ਹੋਮ ਅਫੇਅਰ ਸਾਈਟ ਤੋਂ ਚੈੱਕ ਕਰਕੇ ਆਪਣੇ ਕਿੱਤੇ ਦੇ ਵਿੱਚ ਉਹਦਾ ਐਕਸਪੀਰੀਅੰਸ ਲਾ ਕੇ, ਇੰਗਲਿਸ਼ ਦਾ ਲੈਵਲ ਲਾ ਕੇ ਰੀਜਨਲ ਏਰੀਆ 'ਚ ਜਾਓ। ਰੀਜਨਲ ਏਰੀਆ ਮਤਲਬ ਸ਼ਹਿਰਾਂ ਤੋਂ ਥੋੜ੍ਹਾ ਬਾਹਰ ਨੂੰ। ਹੁਣ ਅੱਜ ਤਾਂ ਕੱਲ੍ਹ ਤੋਂ ਲੈ ਕੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਵੀ ਜਿਹੜੀ ਉਹਨਾਂ ਦੀਆਂ ਤਨਖਾਹਾਂ ਵਧਾਈਆਂ ਜਾਣਗੀਆਂ, ਉੱਧਰਲੇ ਹੋਰ ਬੈਨੀਫਿਟ ਭੱਤੇ ਵੀ ਉਹਨਾਂ ਨੂੰ ਦਿੱਤੇ ਜਾਣਗੇ। ਉੱਧਰ ਬੈਠ ਕੇ ਤੁਸੀਂ ਅਪਲਾਈ ਕਰੋ। ਜਿਹੜੇ ਤੁਹਾਡੇ ਸਾਡੇ ਬਿਜ਼ਨਸਮੈਨ ਆ, ਉਹਨਾਂ ਨੂੰ ਵੀ ਉਹਨਾਂ ਨੇ ਇਨਕਰੇਜ ਕੀਤਾ ਵੀ ਤੁਸੀਂ ਆਪਣੇ ਰਿਲੇਟਿਵ ਨੂੰ ਵੀ ਉਹਨਾਂ ਵਾਸਤੇ ਸੱਦ ਸਕਦੇ ਆ, ਪਰਮਾਨੈਂਟ ਵਾਸਤੇ ਵੀ, workpermit ਵਾਸਤੇ ਵੀ। ਜੇ ਸਟੂਡੈਂਟ ਦਾ ਥੋੜ੍ਹਾ ਘੱਟ ਕੀਤਾ ਤਾਂ ਉੱਧਰਲੇ ਪਾਸਿਓਂ ਵਧਾਇਆ, ਪਰ ਜੈਨੂਅਨ ਸਟੂਡੈਂਟ ਨੂੰ ਕੋਈ ਵੀ ਨਹੀਂ ਰੋਕ ਸਕਦਾ, ਹਰੇਕ ਨੂੰ ਲੋੜ ਆ।
ਜੀ ਜੀ ਬਿਲਕੁਲ। ਤੇ ਕਰਨੈਲ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਵੇਖਦੇ ਹੋ। ਬਹੁਤ ਸਾਰੇ ਕਮੈਂਟ ਤੁਹਾਡੇ ਆਉਂਦੇ ਨੇ, ਕੋਸ਼ਿਸ਼ ਕਰਦੇ ਹੁੰਦੇ ਹਾਂ ਸਮਾਂ ਰਹਿੰਦੇ ਉਹਨਾਂ ਦੇ ਜਵਾਬ ਜ਼ਰੂਰ ਦਿੱਤੇ ਜਾਣ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ, ਮਿਲਾਂਗੇ ਆਪਾਂ ਅਗਲੇ ਹਫ਼ਤੇ ਫਿਰ ਤੋਂ ਸਾਡੇ ਖਾਸ ਪ੍ਰੋਗਰਾਮ Australia ਡਾਇਰੀ ਦੇ ਵਿੱਚ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।